ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਜਿਹੜਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ, ਤੇ ਓਨਰ ਬਾਈ ਨਿਸ਼ਾਨ ਸਿੰਘ ਆ, ਤੇ ਵੀਰ ਗੁਰਨਿਸ਼ਾਨ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਦੋਸਤੋ। ਐਨੀਮਲ ਜਿਹੜੇ ਹੈਗੇ ਆ ਤੁਹਾਨੂੰ ਸੇਲ ਪਰਚੇਜ ਵਾਲੇ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਆ, ਤੇ ਅੱਜ ਉਹਨਾਂ ਦੇ ਵਿੱਚੋਂ ਆਪਾਂ ਤਿੰਨ ਤੁਹਾਨੂੰ ਮੱਝਾਂ ਝੋਟੀਆਂ ਦਿਖਾਉਣੀਆਂ ਨੇ ਤੇ ਦੋ ਵਹਿੜਾਂ ਦਿਖਾਉਣੀਆਂ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਆ ਦੋਸਤੋ ਵੀਡੀਓ ਦੇ ਵਿੱਚ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਨੀਲੀ ਰਾਵੀ ਦੀ ਇੱਕ ਮੱਝ ਤੁਹਾਨੂੰ ਦਿਖਾਵਾਂਗੇ ਦੋਸਤੋ, ਤੇ ਤੋਕੜ ਗੱਭਣ ਆ, ਠੀਕ ਹੈ ਜੀ। ਤੇ ਮੌਕੇ ਦਾ ਹੁਣ ਕਿੰਨਾ ਦੁੱਧ ਆ ਥੱਲੇ, ਵੀਡੀਓ ਜਿਹੜੀ ਆ ਤੁਸੀਂ ਲਾਸਟ ਐਂਡ ਤੱਕ ਜ਼ਰੂਰ ਦੇਖ ਲਿਓ, ਸਕਿਪ ਨਾ ਕਰਿਓ, ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਹੈਗੀ ਆ ਤੁਹਾਨੂੰ ਜਿਹੜੀ ਆ ਸਮਝ ਵਿੱਚ ਆ ਸਕੇ। ਤੇ ਬਾਕੀ ਵੀਡੀਓ ਨੂੰ ਜਿਹੜਾ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਦੇਖਦੇ ਆ, ਚਾਹੇ ਯੂਟਿਊਬ ਚੈਨਲ ਤੇ ਦੇਖਦੇ ਆ, ਤਾਂ ਜੋ ਦੋਸਤੋ ਅੱਗੇ ਨਵੇਂ ਫਾਰਮਰ ਜਿਸ ਕਿਸਾਨ ਨੂੰ ਵੀਰ ਨੂੰ ਵੀ ਲੋੜ ਹੈਗੀ ਐਨੀਮਲ ਦੀ, ਠੀਕ ਹੈ ਜੀ, ਉਹਦੇ ਤੱਕ ਜਿਹੜੀ ਵੀਡੀਓ ਪਹੁੰਚਦੀ ਹੋ ਸਕੇ। ਗੱਲਬਾਤ ਦੇ ਲਈ ਆਪਾਂ ਚੱਲਦੇ ਹਾਂ ਵੀਰ ਨਿਸ਼ਾਨ ਦੇ ਨਾਲ, ਕਰ ਲੈਂਦੇ ਹਾਂ ਇਨਫੋਰਮੇਸ਼ਨ, ਪੁੱਛ ਲੈਂਦੇ ਹਾਂ ਉਹਨਾਂ ਤੋਂ। ਆ ਜਾਓ ਬਾਈ ਨਿਸ਼ਾਨ। ਸਭ ਤੋਂ ਪਹਿਲਾਂ ਨਿਸ਼ਾਨ ਬਾਈ ਸਤਿ ਸ੍ਰੀ ਅਕਾਲ।
ਸਤਿ ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਹੋਰ ਬਹੁਤ ਵਧੀਆ ਵੀਰ, ਬਹੁਤ ਵਧੀਆ। ਤੇ ਨਿਸ਼ਾਨ ਭਾਈ ਮੈਂ ਜ਼ਿਕਰ ਕਰਤਾ ਵੀ ਅੱਜ ਪਸ਼ੂ ਪੰਜ ਨੇ, ਤਿੰਨ ਮੱਝਾਂ ਝੋਟੀਆਂ ਚ ਆ ਗਈਆਂ, ਦੋ ਵਹਿੜਾਂ ਆਪਣੇ ਕੋਲ ਵਿਕਾਊ ਆ।
ਚਲੋ ਹਾਂਜੀ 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 ਦੂਜੇ ਹਾਂਜੀ ਹਾਂਜੀ ਵਪਾਰ ਦੇ ਕੰਮ ਵੀਰ ਜੀ।
ਹੈ ਵਪਾਰ ਦਾ ਹੀ ਕੰਮ ਹੈ ਨਾ ਸਾਰਾ ਜੀ। ਇਹਦੀ ਕਰੀਏ ਇਨਫੋਰਮੇਸ਼ਨ ਸਾਂਝੀ, ਇਹ ਕਿੰਨਵਾਂ ਸੂਆ ਸੂਈ ਆ ਤੇ ਕਿੰਨੇ ਕੁ ਦਿਨ ਦੀ ਸੂਈ ਆ?
ਵੀਰ ਜੀ ਦੂਜਾ ਸੂਆ ਸੂਈ ਆ, ਪੰਦਰਾਂ ਸੋਲਾਂ ਦਿਨਾਂ ਦੀ ਸੂਈ ਆ, ਦਸ ਕਿਲੋ ਇਸ ਟਾਈਮ ਦੁੱਧ ਤਿਆਰ ਹੈ ਇਹਦੇ ਥੱਲੇ।
ਹਾਂਜੀ, ਦਸ ਕਿਲੋ ਜੀ, ਤੇ ਪੰਦਰਾਂ ਸਤਾਰਾਂ ਕੁ ਦਿਨਾਂ ਦੀ ਸੂਈ ਹੈ ਜੀ।
ਹਾਂਜੀ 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 ਕੱਟਾ ਕੱਟਾ ਭਾਜੀ ਆਵੇ।
ਬੱਚਾ ਨੀਚੇ ਕੀ ਕੱਟਾ ਜੀ? ਠੀਕ ਆ।
ਹਾਂਜੀ
ਮੇਲ ਕਾਫ ਆ ਦੋਸਤੋ ਨੀਚੇ, ਪੰਦਰਾਂ ਤੋਂ ਸਤਾਰਾਂ ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ, ਤੇ ਸੂਆ ਦੂਜਾ ਸੂਈ ਹੈ। ਹਾਂਜੀ, ਤੇ ਆਹ ਵੇਖੋ ਤੁਸੀਂ, ਠੀਕ ਆ, ਮੀਡੀਅਮ ਹਾਈਟ ਦੇ ਵਿੱਚ ਆ ਦੋਸਤੋ, ਕੱਦ ਕਾਠੀ ਸੋਹਣਾ ਤੇ ਸਿੰਗਾ ਸੁੰਗਾ ਦੀ ਬਣਤਰ ਚੰਗੀ ਆ।
ਹਾਂਜੀ
ਪਿੱਠ ਪੁੱਠੇ ਤੋਂ ਤੁਸੀਂ ਵੇਖ ਕੇ ਚੈੱਕ ਕਰ ਲੈਣੀ ਆ, ਤੇ ਬਾਕੀ ਆਪਾਂ ਬਾਹਰ ਤੁਹਾਨੂੰ ਤਸੱਲੀ ਦੇ ਨਾਲ ਕੱਢ ਕੇ ਦਿਖਾਉਣੇ ਆ ਜੀ। ਇੱਧਰ ਆਹ ਕਰੋ ਚੈੱਕ ਜੀ, ਠੀਕ ਆ। ਤੇ ਨਿਸ਼ਾਨ ਭਾਈ ਨਾਲੇ ਹੁਣ ਮਿਲਕਿੰਗ ਆਪਾਂ ਕਿੰਨੀ ਕੁ ਚਵਾਈ ਕਰਦੇ ਪਏ ਆ?
ਦਸ ਲੀਟਰ ਭਾਜੀ ਖੁੱਲਾ ਵਾ ਦੁੱਧ ਇਹਦੇ ਥੱਲੇ।
ਦਸ ਲੀਟਰ। ਹਾਂਜੀ, ਬਿਲਕੁਲ ਠੰਡਾ ਦੁੱਧ ਦਸ ਲੀਟਰ ਜੀ।
ਹਾਂਜੀ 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 ਠੰਡਾ ਠੰਡਾ।
ਠੀਕ ਆ ਜੀ, ਦਸ ਲੀਟਰ ਦੀ ਚਵਾਈ ਆ ਜਿਹੜਾ ਦੋਸਤੋ ਤੁਸੀਂ ਘਰ ਵਿਜ਼ਿਟ ਕਰਕੇ ਕਰ ਸਕਦੇ ਜੀ। ਦੋ ਟਾਈਮ ਕਰ ਚੋਲੋ ਭਾਵੇਂ ਚਾਰ ਟਾਈਮ ਚੋਲੋ, ਠੀਕ ਆ ਜੀ। ਬਿਲਕੁਲ ਤੁਹਾਨੂੰ ਜਿਹੜਾ ਤਰਨ ਤਾਰਨ ਵਿਜ਼ਿਟ ਕਰਨੀ ਪੈਣੀ ਹੈਗੀ ਆ, ਤੇ ਤਸੱਲੀ ਦੇ ਨਾਲ ਤੁਸੀਂ ਦੂਰੋਂ ਨੇੜਿਓਂ ਪਹੁੰਚ ਕੇ ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਨ ਤੋਂ ਬਾਅਦ ਬੇਸ਼ੱਕ ਤੁਸੀਂ ਵੀਰ ਦੇ ਨਾਲ ਸੌਦਾ ਕਰ ਸਕਦੇ ਜੇ। ਤੇ ਝੋਟੀ ਚੰਗੀ ਆ, ਦੂਜਾ ਸੂਆ ਸੂਈ, ਇੱਕ ਵਾਰੀ ਫੇਸ ਦੀ ਕੁਆਲਿਟੀ ਜ਼ਰੂਰ ਦੇਖ ਲਓ ਜੀ, ਠੀਕ ਆ ਜੀ।
ਆ ਸਿੰਗ ਵੀ ਵਿਖਾ ਦਿਓ।
ਆ ਸਿੰਗ ਦਾ ਖੋਲ ਲੱਥਾ ਨਾ ਜੀ ਇੱਕ, ਬਾਕੀ ਹੈ ਕੁੰਡਾ ਸਿੰਗ, ਨਾਲ ਕੋਈ ਟੁੱਟਾ ਨਹੀਂਗਾ, ਬਾਕੀ ਖੋਲ ਲੱਥਾ, ਇੱਕ ਕੈਪ ਲੱਥਾ, ਇੱਕ ਬਿਲਕੁਲ ਕੁੰਡਾ ਸਿੰਗ ਆ, ਦੂਜੇ ਦਾ ਕੈਪ ਲੱਥਾ।
ਹਾਂਜੀ
ਬਾਕੀ ਫੇਸ ਦੀ ਕੁਆਲਿਟੀ ਚੰਗੀ ਆ, ਤੇ ਬੈਕ ਸਾਈਡ ਤੋਂ ਤੁਸੀਂ ਹਵਾਨਾ ਜ਼ਰੂਰ ਦੇਖ ਲਓ ਜੀ, ਠੀਕ ਆ।
ਠੀਕ ਆ। ਤੇ ਵੀਰ ਨਿਸ਼ਾਨ, ਥਣਾ ਥੁਣਾ ਦੀ ਬਿਲਕੁਲ ਓਕੇ, ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ?
ਥਣਾ ਦੀ ਓਕੇ ਆ ਵੀਰ ਜੀ ਸਾਰੀ, ਕਿ ਨਹੀਂ ਨਹੀਂ ਕਿ ਕਿ ਥਾਂ ਚ ਨਹੀਂ ਭੂਰ ਛੱਟਾ ਹੁੰਦਾ ਵੀਰ ਜੀ।
ਮੋਟੀ ਧਾਰ ਬਿਲਕੁਲ ਪੋਲੀ ਹੈ ਜੀ।
ਹਾਂਜੀ ਹਾਂਜੀ, ਮੋਟੀ ਆ, ਪੋਲੀ ਆ ਮੱਝ।
ਤੇ ਮੁੱਲ ਵੀਰ ਰੇਟ ਕਿੰਨਾ ਰੱਖਿਆ?
ਮੁੱਲ ਪਝੱਤਰ ਹਜ਼ਾਰ ਕਰਦੇ, ਸੱਤਰ ਦੀ ਦੇ ਦਾਂਗੇ।
ਸੱਤਰ ਦੀ। ਕੋਈ ਸੱਤਰ ਚ ਵੀ ਹੋ ਜੂਗੀ ਗੁੰਜਾਇਸ਼?
ਹਾਂਜੀ ਹਾਂਜੀ ਹਾਂਜੀ, ਹੋ ਜਾਊਗਾ ਮਾਨਤਾਨ।
ਕਰ ਦਿਓ ਖੁੱਲਾ ਜੀ ਫਿਰ, ਹੈਂ।
ਹਾਂਜੀ ਹਾਂਜੀ, ਖੁੱਲਾ ਕਰ ਦਾਂਗੇ ਵੀਰ ਜੀ।
ਸੱਤਰ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ। ਡਿਮਾਂਡ ਵੀਰ ਨੇ ਦਾ ਵੀ ਪਝੱਤਰ ਹਜ਼ਾਰ ਆ ਤੇ ਪੰਦਰਾਂ ਤੋਂ ਸਤਾਰਾਂ ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ। ਬੱਚਾ ਬੇਸ਼ੱਕ ਤੁਸੀਂ ਨਾਲ ਦੇਖ ਲਓ ਜੀ, ਲੋਹੀ ਲੋਹੀ ਦੇ ਵਿੱਚ ਜਿਹੜਾ ਦੋਸਤੋ ਬੱਚਾ ਹੈਗਾ, ਮੇਲ ਕਾਫ ਆ, ਕੱਟਾ ਹੈਗਾ ਨੀਚੇ, ਠੀਕ ਹੈ। ਤੇ ਸੱਤਰ ਹਜ਼ਾਰ ਦੇ ਵਿੱਚੋਂ ਵੀ ਜਿਹੜੀ ਗੁੰਜਾਇਸ਼ ਜਿੰਨੀ ਵੀ ਹੋ ਸਕਦੀ ਹੋਈ, ਉਹ ਵੀ ਮੌਕੇ ਤੇ ਹੋ ਜਾਏਗੀ। ਆਪਦੀ ਵਿਜ਼ਿਟ ਕਰਕੇ ਤਸੱਲੀ ਕਰ ਲਿਓ, ਠੀਕ ਆ। ਇਸ ਤੋਂ ਬਾਅਦ ਜਿਹੜੀ ਤੁਹਾਨੂੰ ਆਪਾਂ ਝੋਟੀ ਦਿਖਾਉਣੀ ਹੈ, ਤੇ ਸੂਆ ਪਹਿਲਾ ਸੂਈ ਹੈ ਜੀ।
ਪਹਿਲਾ ਸੂਆ ਜੀ। ਹਾਂਜੀ ਹਾਂਜੀ,
ਤੇ ਸਮਾਂ ਵੀਰ ਕਿੰਨਾ ਕੁ ਹੋ ਗਿਆ ਨੇ ਸੂਈ ਨੂੰ?
ਦੋ ਮਹੀਨੇ ਹੋ ਗਏ ਵੀਰ ਜੀ ਸੂਈ ਨੂੰ, ਤੇ ਪੰਜ ਕਿਲੋ ਦੁੱਧ ਇਹਦੇ ਥੱਲੇ ਹੈਗਾ ਜੋ ਇਸ ਟਾਈਮ।
ਦੋ ਮਹੀਨੇ ਹੋ ਗਏ, ਦੋ ਮਹੀਨੇ ਹੋ ਗਏ ਤੇ ਪੰਜ ਕਿਲੋ ਆ ਦੋਨ ਦੋਨਾਂ ਟਾਈਮਾਂ ਤੇ, ਹਨਾ ਜੀ?
ਹਾਂਜੀ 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 ਹਾਂਜੀ
ਠੀਕ ਆ। ਦੋਨੋਂ ਟਾਈਮ ਦਾ ਜਿਹੜਾ ਦੋਸਤੋ ਸਵੇਰ ਸ਼ਾਮ ਦਾ ਜਿਹੜਾ ਰਲਾ ਕੇ ਦੁੱਧ ਜਿਹੜਾ ਪੰਜ ਕਿਲੋ ਹੈਗਾ, ਠੀਕ ਆ।
ਹਾਂਜੀ।
ਤੇ
ਤੇ ਵੀਰ ਜੀ ਇੱਕ ਥਣ ਦੀ ਇਹ ਬਾਈ ਵੀ ਰੱਖਦੀ ਜੋ, ਧਾਰਾਂ ਬਰਾਬਰ ਜੋ।
ਆ ਬਾਈ ਰੱਖਦੀ ਹੈ ਨਾ ਜੀ।
ਹਾਂਜੀ, ਤੇ ਧਾਰਾਂ ਬਰਾਬਰ ਜੋ।
ਜੀ ਆ ਕਰੋ ਦੋਸਤੋ ਨੋਟ, ਠੀਕ ਆ। ਵੀਰਾਂ ਦਾ ਵੀ ਬਾਈ ਰੱਖਦੀ ਆ, ਬਾਕੀ ਧਾਰਾਂ ਬਰਾਬਰ ਹੈਗੀਆਂ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਕੋਈ ਚੋਲੇ ਜੀ, ਕੋਈ ਧਾਰਾਂ ਵੱਧ ਘੱਟ ਤੇ ਨਹੀਂ?
ਹਾਂਜੀ ਹਾਂਜੀ, ਬਰਾਬਰ ਹੈ। ਨਹੀਂ ਨਹੀਂ, ਵੱਧ ਘੱਟ ਨਹੀਂ ਭਾਜੀ, ਆਪਣੀ ਤਸੱਲੀ ਕਰਕੇ ਖੜੋ। ਤੇ ਧਾਰਾਂ ਸਾਰੀਆਂ ਬਰਾਬਰ ਆ, ਪੰਜ ਕਿਲੋ ਇਹਦੇ ਥੱਲੇ ਦੁੱਧ ਹੈਗਾ ਜੋ, ਤੇ ਦੋ ਮਹੀਨੇ ਸੂਈ ਜੋ, ਮਗਰ ਕੱਟਾ ਜੋ, ਆਹ ਕੱਟਾ ਜੋ।
ਬਿਲਕੁਲ ਜੀ, ਠੀਕ ਆ ਜੀ, ਠੀਕ ਆ। ਦੋ ਮੰਥ ਦਾ ਜਿਹੜਾ ਸਮਾਂ ਹੋ ਗਿਆ ਦੋਸਤੋ, ਤੇ ਪਹਿਲਣ ਫਸਟ ਲੈਕਟੇਸ਼ਨ ਦੇ ਵਿੱਚ ਇਹ ਜਿਹੜੀ ਝੋਟੀ ਸੂਈ ਆ ਤੇ ਮਗਰ ਕੱਟਾ।
ਇੱਧਰ ਦੇ।
ਤੇ ਫੇਸ ਦੀ ਕੁਆਲਿਟੀ ਜ਼ਰੂਰ ਦੇਖ ਲਓ, ਸਿੰਗਾਂ ਦੀ ਬਣਤਰ, ਮੂੰਹ ਮੱਥੇ ਦੀ, ਠੀਕ, ਤਸੱਲੀ ਦੇ ਨਾਲ ਦੇਖ ਲਓ ਜੀ। ਠੀਕ, ਇਹਨੂੰ ਵੀਰ ਖੁੱਲ ਗਏ। ਆਹ ਜਿਹੜੀ ਦੋਸਤੋ ਫੇਸ ਦੀ ਕੁਆਲਿਟੀ ਦੇਖ ਲਓ, ਠੀਕ ਹੈ ਜੀ। ਤੇ ਪੰਜ ਕਿਲੋ ਵੀਰਾਂ ਦਾ ਵੀ ਨੈਟ ਦੋਨੋਂ ਟਾਈਮ ਦਾ ਦੁੱਧ ਬਿਲਕੁਲ ਹੁਣ ਮੌਕੇ ਤੇ ਹਾਜ਼ਰ ਆ, ਠੀਕ ਹੈ ਜੀ। ਤੇ ਬਾਈ ਬੇਸ਼ੱਕ ਹੈਗੀ ਆ ਦੋਸਤੋ ਬਹਿਣੀ ਵਾਲੇ ਪਾਸੇ ਤੋਂ ਜੇਕਰ ਆਪਾਂ ਦੇਖਦੇ ਹਾਂ, ਤੇ ਬਾਕੀ ਜਿਹੜੀ ਚਵਾਈ ਚੁਬਈ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਗਾ। ਆਹ ਲਓ ਜੀ, ਠੀਕ ਹੈ ਨਿਸ਼ਾਨ ਭਾਈ, ਇੱਕ ਮੁੱਲ ਇਹਦਾ ਦੱਸ ਦਿਓ ਵੀ ਕੀ ਲੈ ਦੇ ਕਰਦੇ ਪਏ ਆ।
ਮੁੱਲ ਵੀਰ ਜੀ ਤਰਤਾਲੀ ਹਜ਼ਾਰ ਕਰਦੇ ਆ, ਚਾਲੀ ਹਜ਼ਾਰ ਚੋਂ ਹਜ਼ਾਰ ਮਾਨਤਾਨ ਕਰ ਦਾਂਗੇ।
ਹਾਂਜੀ, ਚਾਲੀ ਹਜ਼ਾਰ ਦੇ ਵਿੱਚੋਂ ਜੀ।
ਹਾਂਜੀ।
ਠੀਕ ਆ। ਤੇ ਦੁੱਧ ਵੈਸੇ ਪੰਜ ਲੀਟਰ ਬਿਲਕੁਲ ਹੈ ਨਾ?
ਦੋ ਹਾਂਜੀ ਹਾਂਜੀ ਪੰਜ ਲੀਟਰ ਪੱਕਾ ਵਾ, ਲੀਟਰ ਵਾਲਾ ਦੁੱਧ ਆ, ਕੋਈ ਉਦਾਂ ਨਹੀਂ, ਝੱਗ ਝੁੱਗ ਵਾਲਾ ਨਹੀਂ, ਪੰਜ ਕਿਲੋ ਪੱਕਾ ਵਾ ਜੀ।
ਠੀਕ ਆ ਜੀ। ਅੱਗੇ ਕੋਈ ਬਣਦੇ, ਕਿਉਂਕਿ ਦੋ ਕੁ ਮਹੀਨੇ ਦਾ ਸਮਾਂ ਹੋਇਆ, ਫਿਰ ਅਜੇ ਬਣੀ ਬੁਣੀ ਤੇ ਨਹੀਂ ਹੋਣੀ ਅੱਗੇ।
ਨਹੀਂ ਨਹੀਂ ਵੀਰ ਜੀ, ਅਜੇ ਨਹੀਂ ਬਣੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਬਿਆਲੀ ਹਜ਼ਾਰ ਵੀਰਾਂ ਦਾ ਵੀ ਮੁੱਲ ਆ ਤੇ ਚਾਲੀ ਹਜ਼ਾਰ ਦੀ ਲੈ ਦੇ ਆ। ਠੀਕ ਹੈ ਜੀ, ਬਿਲਕੁਲ ਚਾਲੀ ਹਜ਼ਾਰ ਦੀ ਜਿਹੜੀ ਲੈ ਦੇ ਆ, ਠੀਕ ਆ ਝੋਟੀ, ਤੇ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਇਸ ਤੋਂ ਜਿਹੜੀ ਨੈਕਸਟ ਆਪਾਂ ਤੁਹਾਨੂੰ ਦਿਖਾਉਣੀ ਆ niliravi ਦੀ ਜਿਹੜੀ ਦੋਸਤੋ ਮੱਝ ਆ, ਟੇਢੇ ਕੱਟ ਦੇ ਵਿੱਚ ਆ।
ਇਹ ਟੋਕੜ
ਠੀਕ ਹੈ ਜੀ। ਤੇ ਤਕਰੀਬਨ ਪੁੱਛ ਲੈਂਦੇ ਹਾਂ ਕੀ ਹਿਸਾਬ ਕਿਤਾਬ ਹੈਗਾ। ਤੇ ਨਿਸ਼ਾਨ ਭਾਈ ਇਹ ਤਾਂ ਪ੍ਰੋਪਰ ਡਿਟੇਲ ਦੇ ਦਈਏ, ਕਿੰਨਵੇਂ ਸੂਬੇ ਦੀ ਹੁਣ ਜਿਹੜੀ ਚੱਲਣ ਡਈ ਆ ਦੁੱਧ ਤੇ, ਤੇ ਅੱਗੇ ਕਿੰਨਵੇਂ ਸੂਬੇ ਦੀ ਗੱਭਣ ਆ ਜੀ?
ਪੰਜਵੇਂ ਸੂਏ ਲਈ ਭਾਜੀ ਗੱਭਣ ਹੋਈ ਆ, ਪ- ਪੰਜਵਾਂ ਮਹੀਨਾ ਚੱਲਣ ਦਿਆ ਤੇ ਪੰਜ ਕਿਲੋ ਧਾਰਾਂ ਇਹਦੇ ਥੱਲੇ ਵੀਰ ਜੀ।
ਪੰਜਵੇਂ ਸੂਬੇ ਦੀ ਲਈ ਗੱਭਣ ਆ ਜੀ, ਚੌਥਾ ਸੂਬਾ ਹੁਣ ਚੱਲਣ ਡਿਆ ਜੀ।
ਹਾਂਜੀ। ਹਾਂਜੀ।
ਠੀਕ ਹੈ ਜੀ।
ਪੰਜ ਮਹੀਨੇ ਦੀ ਗੱਭਣ ਆ।
ਪੰਜ ਮਹੀਨੇ ਦੀ ਹੁਣ ਗੱਭਣ ਆ ਜੀ, ਅੱਗੇ ਪੰਜਵੇਂ ਸੂਬੇ ਦੇ ਲਈ ਹੁਣ ਚੌਥਾ ਸੂਬਾ ਚੱਲ ਰਿਹਾ ਹੈ ਨਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਪੰਜਵੇਂ ਸੂਏ ਲਈ। ਹਾਂਜੀ।
ਤੇ ਹੁਣ ਮਤਲਬ ਕਿ ਕਿੰਨਾ ਕੁ ਦੁੱਧ ਹੁਣ ਮੌਕੇ ਦਾ ਜੀ?
ਹੁਣ ਪੰਜ ਕਿਲੋ ਵੀਰ ਜੀ ਪੱਕਾ ਇਸ ਟਾਈਮ ਦੁੱਧ ਹੈਗਾ ਮੌਕੇ ਤੇ।
ਪੰਜ ਕਿਲੋ।
ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਖੋਲ੍ਹ ਕੇ ਵੀਰੇ ਨੂੰ ਟੇਢੇ ਕੱਟ ਦੇ ਵਿੱਚ ਆ ਦੋਸਤੋ, ਤੇ ਨੀਲੀ ਰਾਵੀ ਦੀ ਜਿਹੜੀ ਦੋਸਤੋ ਮੱਝ ਆ, ਠੀਕ ਆ, ਤੇ ਗੱਭਣ ਜਿਹੜੀ ਹੈਗੀ ਆ। ਸੋ ਦੋਸਤੋ ਕਰੋ ਚੈੱਕ, ਨੀਲੀ ਰਾਵੀ ਦੀ ਮੱਝ ਆ ਵੀਰ ਦੇ ਕੋਲ, ਪੰਜਵੇਂ ਸੂਬੇ ਦੇ ਲਈ ਗੱਭਣ, ਤੇ ਹੁਣ ਮੌਕਾ ਪ੍ਰੈਜ਼ੈਂਟ ਟਾਈਮ ਜਿਹੜੀ ਦੋਸਤੋ ਚੌਥੇ ਸੂਬੇ ਦੇ ਵਿੱਚ ਚੱਲ ਰਹੀ ਆ, ਤੇ ਸਮਾਂ ਜਿਹੜਾ ਦੋਸਤੋ ਤਕਰੀਬਨ ਪੰਜ ਮਹੀਨੇ ਦੀ ਗੱਭਣ ਆ। ਠੀਕ ਆ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਤੇ ਪੰਜ ਦੁੱਧ ਵੀ ਪੰਜ ਕੁ ਕਿਲੋ ਹੈਗਾ,
ਹਾਂਜੀ ਹਾਂਜੀ ਪੰਜ ਕਿਲੋ ਪੱਕਾ ਵੀਰ ਜੀ ਇਸ ਟਾਈਮ ਹੈਗਾ ਇਹਦੇ।
ਦੋਨੋਂ ਟਾਈਮ ਤੇ ਮਿਲਦੀ? ਦੋਨੋਂ ਟਾਈਮ ਤੇ ਜੀ।
ਹਾਂਜੀ, ਦੋਨੋਂ ਟਾਈਮ ਮਿਲਦੀ ਆ, ਇੱਕ ਟਾਈਮ ਪਹਾੜੇ ਤੇ ਮਿਲਦੀ, ਇੱਕ ਟਾਈਮ ਟੀਕੇ ਤੇ ਮਿਲਦੀ ਆ।
ਠੀਕ ਹੈ ਜੀ। ਬਾਕੀ ਫੇਸ ਦੀ ਕੁਆਲਿਟੀ ਵੇਖ ਕੇ ਜ਼ਰੂਰ ਚੈੱਕ ਕਰੋ ਦੋਸਤੋ। ਆਹ ਦੇਖੋ ਜੀ। ਓਕੇ ਨਿਸ਼ਾਨ ਭਾਈ, ਜਿਹੜੀ ਆ ਨੀਲੀ ਰਾਵੀ ਦੀ ਆਪਾਂ ਮੱਝ ਦਿਖਾਈ ਆ, ਠੀਕ ਹੈ ਜੀ, ਗੱਭਣ ਤੇ ਤੋਕੜ ਵੀ ਆ, ਇਹਦਾ ਵੀਰ ਮੁੱਲ ਕਿੰਨੀ ਡਿਮਾਂਡ ਕੀ ਕਰਦੇ?
ਹਾਂਜੀ ਹਾਂਜੀ ਹਾਂਜੀ। ਮੁੱਲ ਵੀਰ ਜੀ ਪੰਤਾਲੀ ਹਜ਼ਾਰ ਕਰਦੇ ਆ, ਬਤਾਲੀ ਹਜ਼ਾਰ ਦੀ ਦੇ ਦਾਂਗੇ।
ਬਤਾਲੀ ਹਜ਼ਾਰ ਦੀ।
ਹਾਂਜੀ।
ਠੀਕ ਹੈ ਵੀਰ।
ਪੰਜਾਂ ਮਹੀਨਿਆਂ ਦੀ ਗੱਭਣ ਤੇ ਪੰਜ ਕਿਲੋ ਹੀ ਦੁੱਧ ਆ ਇਹਦੇ ਥੱਲੇ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਬਿਲਕੁਲ ਧਿਆਨ ਦੇ ਵਿੱਚ ਰੱਖ ਲਿਓ, ਨੀਲੀ ਰਾਵੀ ਦੀ ਮੱਝ ਆ, ਗੱਭਣ ਵੀ ਆ, ਤੋਕੜ ਵੀ ਆ, ਤੇ ਪੰਤਾਲੀ ਹਜ਼ਾਰ ਮੁੱਲ ਸੀਗਾ, ਬਿਆਲੀ ਹਜ਼ਾਰ ਦੀ ਲਾਸਟ ਲੈ ਦੇ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਇਸ ਤੋਂ ਬਾਅਦ ਵੀਰ ਇੱਕ ਆਪਣੇ ਕੋਲ ਆ ਗਈ ਆ ਐਚ ਐਫ ਦੇ ਵਿੱਚ ਬੈੜ ਹੈ। ਠੀਕ ਹੈ ਜੀ। ਆਜੋ ਸਾਹਮਣੇ ਦਈਏ ਡਿਟੇਲ ਦੀ। ਵੀਰ ਜੀ ਕਿੰਨੇ ਕੁ ਦਿਨ ਹੋ ਗਏ ਨੇ ਸੂਈ ਨੂੰ ਤੇ ਸੂਆ ਕਿੰਨਵਾਂ?
ਮਹੀਨਾ ਹੋ ਗਿਆ ਵੀਰ ਜੀ ਸੂਈ ਨੂੰ, ਮਗਰ ਵੱਛੀ ਜੋ ਤੇਰਾਂ ਚੌਦਾਂ ਕਿਲੋ ਦੁੱਧ ਇਸ ਟਾਈਮ ਤਿਆਰ ਹੈ ਇਹਦੇ ਥੱਲੇ ਖੁੱਲਾ।
ਹਾਂਜੀ, ਠੀਕ ਹੈ ਜੀ। ਤੇਰਾਂ ਚੌਦਾਂ ਕਿਲੋ ਜਿਹੜਾ ਦੋਸਤੋ ਖੁੱਲਾ ਦੁੱਧ ਵੀਰਾਂ ਦਾ ਮੌਕੇ ਤੇ ਹਾਜ਼ਰ ਹੈ, ਤੇ ਇੱਕ ਮਹੀਨਾ ਹੋ ਗਿਆ, ਮਗਰ ਬੱਚਾ ਜਿਹੜਾ ਵੱਛੀ ਆ, ਵੈੜ ਆਪ ਵੀ ਪੂਰੀ ਵਧੀਆ ਚੰਗੀ ਜਾਤ ਵਿੱਚ ਆ, ਐਚ ਐਫ ਦੇ ਵਿੱਚ ਆ। ਠੀਕ ਹੈ ਜੀ। ਬਿਲਕੁਲ ਧਿਆਨ ਦੇਣਾ, ਆਪਾਂ ਤੁਹਾਨੂੰ ਦਿਖਾਉਣੀ ਹੈ ਬਿਲਕੁਲ ਨਜ਼ਦੀਕੀ ਤੋਂ, ਤੁਸੀਂ ਥਣ ਦੀ ਕੁਆਲਿਟੀ ਦੇਖ ਲਓ, ਤੇ ਖੋਲ ਕੇ ਤੋੜ ਕੇ ਆਪਾਂ ਵੀ ਤੁਹਾਨੂੰ ਬਾਅਦ ਵਿੱਚ ਦਿਖਾਉਣੇ ਆ। ਠੀਕ ਹੈ ਜੀ। ਆਹ ਥਣ ਜੇ, ਹਵਾਨਾ ਜਿਹੜਾ ਦੋਸਤੋ ਬੇਸ਼ੱਕ ਤੁਸੀਂ ਵੇਖੋਗੇ ਸ਼ੇਪ ਸਟਰਕਚਰ ਹਵਾਨੇ ਦਾ ਬਿਲਕੁਲ ਬੈਕ ਸਾਈਡ ਤੋਂ ਵੀ ਓਨਾ ਹੈਗਾ ਜਿਹਾ ਜਿੰਨਾ ਆਪਾਂ ਅੱਗੇ ਦਿਖਾਈ ਦੇ ਰਿਹਾ। ਹਾਂਜੀ ਵੀਰ ਜੀ, ਇਹਨੂੰ ਵੀ ਖੁੱਲ੍ਹ ਗਏ। ਹੁਣ ਮੌਕੇ ਦਾ ਜਿਹੜਾ ਦੋਸਤੋ ਹਾਜ਼ਰ ਚੌਦਾਂ ਜੇ, ਚੌਦਾਂ ਲੀਟਰ ਦੀ ਤਸੱਲੀ ਜਿਹੜੀ ਹੈਗੀ ਚੌਦਾਂ ਕਿਲੋ ਦੀ ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਬੇਸ਼ੱਕ ਉਸ ਤੋਂ ਬਾਅਦ ਜਿਹੜਾ ਸੌਦਾ ਤੁਸੀਂ ਕਰ ਸਕਦੇ ਹੋ।
ਕੱਦ ਕਾਠੀ ਜਿਹੜਾ ਦੋਸਤੋ ਉੱਚਾ ਹੈਗਾ ਐਚ ਐਫ ਦਾ, ਐਚ ਐਫ ਦੇ ਵਿੱਚ ਜਾਤ ਵਿੱਚ ਆ ਤੇ ਕੱਦ ਕਾਠ ਉੱਚਾ ਹੈਗਾ, ਠੀਕ ਹੈ ਜੀ। ਤੇ ਮਹੀਨਾ ਹੋ ਗਿਆ ਪੂਰਾ ਸੂਈ ਨੂੰ। ਆ ਰੋਕ ਲਈਏ ਵੀਰੇ ਇੱਥੇ, ਠੀਕ ਆ। ਬਾਕੀ ਫੇਸ ਦੀ ਕੁਆਲਿਟੀ ਦੇਖ ਲਓ, ਠੀਕ ਆ ਜੀ। ਆ ਕਰੋ ਚੈੱਕ ਜੀ। ਠੀਕ ਹੈ ਵੀਰ ਜੀ, ਲੈ ਚੱਲੀਏ। ਹਵਾਨਾ ਜਿਹੜਾ ਸੋਹਣਾ ਦੋਸਤੋ ਬਣਾਈ ਫਿਰਦੀ ਆ। ਤੇ ਮਾਰਨਿੰਗ ਵੀਰੇ ਕਿੰਨੇ ਕੁ ਵਜੇ ਚਵਾਈ ਕੀਤੀ ਸੀਗੀ?
ਛੇ ਤੋਂ ਛੇ ਵੀਰ ਜੀ।
ਛੇ ਤੋਂ ਛੇ ਚਵਾਈ ਆ। ਹੁਣ ਸਮਾਂ ਜਿਹੜਾ ਨੋਟ ਕਰ ਲਓ ਦੋਸਤੋ, ਸਾਢੇ ਬਾਰਾਂ ਵਜੇ ਦਾ ਸਮਾਂ ਹੈਗਾ। ਅੱਜ ਛੇ ਫਰਵਰੀ ਨੂੰ ਆਪਾਂ ਜਿਹੜੀ ਵੀਡੀਓ ਸ਼ੂਟ ਕਰਦੇ ਪਏ ਆ ਜੀ, ਠੀਕ ਆ। ਵੈੜ ਚੰਗੀ ਆ ਦੋਸਤੋ, ਘਰੇਲੂ ਵੀ ਤੁਸੀਂ ਰੱਖਣੀ ਆ, ਠੀਕ ਹੈ ਜੀ। ਤੇ ਵਾਧੇ ਵੰਡੀ ਵਾਲੀ ਵੈੜ ਆ, ਮਗਰ ਜਿਹੜਾ ਬੱਚਾ ਉਹ ਵੀ ਵੱਛੀ ਆ। ਰੇਟ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਵੀਰ ਲੈ ਦੇ ਕੀ ਹੈਗਾ ਫਿਰ ਇਸ ਵੈੜ ਦਾ?
ਮੁੱਲ ਵੀਰ ਜੀ ਪੈਂਤੀ ਹਜ਼ਾਰ ਆ, ਤੇਤੀ ਹਜ਼ਾਰ ਦੀ ਦੇ ਦਾਂਗੇ।
ਤੇਤੀ ਹਜ਼ਾਰ ਦੀ।
ਹਾਂਜੀ।
ਠੀਕ ਹੈ ਵੀਰ ਜੀ, ਮੁੱਲ ਪੈਂਤੀ ਆ ਦੋਸਤੋ, ਲਾਸਟ ਲੈ ਦੇ ਜਿਹੜਾ ਤੇਤੀ ਹਜ਼ਾਰ ਦੀ ਦਿੱਤੀ ਜਾਵੇਗੀ ਵੈੜ, ਠੀਕ ਹੈ ਜੀ। ਆਹ ਵੇਖੋ ਜੀ, ਚੰਗਾ ਸੋਹਣਾ ਜਿਹੜਾ ਦੋਸਤੋ ਸ਼ੁੱਧ ਜਿਹੜਾ ਲੇਵਾ ਹੈਗਾ, ਠੀਕ ਹੈ ਜੀ। ਇਸ ਤੋਂ ਬਾਅਦ ਨਿਸ਼ਾਨ ਬਾਈ ਇੱਕ ਹੋਰ ਵੈੜ ਆਪਣੇ ਕੋਲ ਆ, ਉਹ ਬਾਹਰ ਏ, ਉਹ ਵੀ ਆਪਾਂ ਦਿਖਾ ਦਈਏ।
ਹਾਂਜੀ, ਉਹ ਵੀਰ ਜੀ ਬਾਹਰ ਆ।
ਆ ਜਾਓ ਜੀ। ਨਿਸ਼ਾਨ ਬਾਈ, ਇੱਕ ਇਹ ਵੈੜ ਆਪਣੇ ਕੋਲ ਵਿਕਾਊ ਆ।
ਹਾਂਜੀ ਵੀਰ ਜੀ, ਪਹਿਲਣ ਸੂਣ ਜਾ ਰਹੀ ਆ ਵੀਰ ਜੀ, ਦਸ ਦਿਨ ਕੱਚੀ ਆ।
ਸੂਆ ਵੀਰ ਕਿੰਨਵਾਂ ਸੂਣ ਜਾ ਰਹੀ? ਭਲੂਣ। ਠੀਕ ਹੈ ਜੀ।
ਹਾਂਜੀ
ਦਸ ਦਿਨ ਜਿਹੜੀ ਦੋਸਤੋ ਸਮਾਂ ਹਜੇ ਕੱਚੀ ਆ, ਦਸ ਦਿਨ ਲੈ ਜਾਣੇ ਆ। ਵੈੜੀ ਪਹਿਲਾ ਸੂਆ ਸੂਣ ਜਾ ਰਹੀ ਆ, ਠੀਕ ਹੈ ਜੀ। ਤੇ ਕੱਦ ਕਾਠੀ ਬਿਲਕੁਲ ਦਰਮਿਆਨਾ ਹੈਗਾ, ਮੀਡੀਅਮ ਹਾਈਟ ਦੇ ਵਿੱਚ ਆ ਤੇ ਘੱਟ ਖਰਚੇ ਵਾਲੀ ਵੈੜ ਆ। ਪੱਠੇ ਡੱਕੇ ਵੱਲੋਂ ਵੀ ਘੱਟ ਖਰਚੇ ਵਾਲੀ ਵੈੜ ਆ। ਬਾਕੀ ਦੁੱਧ ਜਿਹੜਾ ਤੁਸੀਂ ਨਾਰਮਲ ਵੀ ਆਪਾਂ ਬਾਈ ਗੱਲ ਕਰੀਏ ਤਾਂ ਅੱਠ ਤੋਂ ਦਸ ਲੀਟਰ ਨਾਰਮਲ ਵੀ ਚਵਾ ਸਕਦੀ ਆ ਬਿਲਕੁਲ।
ਹਾਂਜੀ ਹਾਂਜੀ ਵੀਰ ਜੀ, ਚਵਾ ਸਕਦੀ ਐ ਵਧੀਆ।
ਤੇ ਦੇਸੀ ਦੇ ਵਿੱਚ ਆ ਥੋੜਾ ਜਿਹਾ ਆਪਾਂ ਸਾਹੀਵਾਲ ਦਾ ਅੰਗ ਵਿੱਚ ਕਹਿ ਸਕਦੇ ਆ। ਤੇ ਵੈੜ ਤੁਸੀਂ ਵੇਖ ਕੇ ਚੈੱਕ ਕਰੋ, ਬਰਾਊਨ ਰੰਗ ਦੇ ਵਿੱਚ ਆ, ਠੀਕ ਹੈ ਜੀ। ਲਾਈਟ ਭੂਰਾ ਰੰਗ ਹੈਗਾ ਤੇ ਕੋਈ ਗੱਲ ਨਹੀਂ ਜੀ, ਥੋੜਾ ਜਿਹਾ ਵੈੜ ਡਰਦੀ ਆ।
ਡਰਨਾ ਜੇ ਉਹਨੇ ਮਾੜਾ ਜਿਹਾ।
ਆ ਲਓ ਜੀ, ਕੋਈ ਨਹੀਂ। ਆਹ ਦੇਖੋ ਜੀ, ਠੀਕ ਹੈ, ਥੋੜਾ ਤੋਰ ਲਗੇ ਜੀ। ਚਲੋ ਜੀ, ਪਹਿਲਣ ਵੈੜ ਦੋਸਤੋ ਸੂਣੀ ਹੈ, ਠੀਕ ਹੈ ਜੀ। ਜ਼ਰੂਰ ਤੁਸੀਂ ਇਸ ਵੈੜ ਬਾਰੇ ਵੀ ਗੱਲਬਾਤ ਕਰ ਸਕਦੇ ਜੀ। ਭਾਅ ਪੜਤਾ ਵੀ ਤਕਰੀਬਨ ਆਪਾਂ ਵੀਰ ਤੋਂ ਪੁੱਛ ਲੈਂਦੇ ਆ ਤੇ ਨੰਬਰ ਜਿਹੜੇ ਪੁੱਛ ਕੇ ਬਿਲਕੁਲ ਸਕਰੀਨ ਦੇ ਨੀਚੇ ਆਪਾਂ ਚੱਲਦੇ ਕਰ ਦੇਣੇ ਆ। ਅੱਛਾ ਨਿਸ਼ਾਨ ਵੀਰ, ਕਿੰਨਾ ਕੁ ਮੁੱਲ ਫਿਰ, ਕੀ ਡਿਮਾਂਡ ਇਹਦੀ?
ਮੁੱਲ ਵੀਰ ਜੀ ਛੱਬੀ ਹਜ਼ਾਰ ਤੇ ਸਾਢੇ ਚੌਵੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਠੀਕ ਹੈ ਜੀ, ਸਾਢੇ ਚੌਵੀ ਹਜ਼ਾਰ ਦੀ ਦੇ ਲੈ।
ਹਾਂਜੀ ਹਾਂਜੀ।
ਠੀਕ ਆ। ਸੋ ਉਹ ਵੀ ਹੈਗੀ ਜੀ, ਆ ਜਾਓ ਦਿਖਾਈਏ ਜੀ।
ਇੱਕ ਵੈੜ ਹੋਰ ਬਾਹਰ ਜੀ ਹੈਗੀ ਜੀ। ਹਾਂਜੀ
ਆ ਇੱਕ ਜਿਹੜੀ ਲਾਸਟ ਤੇ ਜਿਹੜੀ ਦੋਸਤੋ ਇੱਕ ਵੈੜ ਦਿਖਾ ਰਹੇ ਆ, ਮਹੀਨਾ ਕੱਚੀ ਆ, ਠੀਕ ਹੈ ਜੀ। ਤੇ ਦੇਸੀ ਵੈੜ ਆਪਾਂ ਕਹਿ ਸਕਦੇ ਆ, ਦੇਸੀ ਵੈੜ ਆ ਤੇ ਮਹੀਨਾ ਕੱਚੀ ਆ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ ਤੇ ਭਾਅ ਪੜਤਾ ਵੀ ਜਿਹੜਾ ਬਿਲਕੁਲ ਜੈਨੂਅਨ ਜਿਹਾ ਹੋਵੇਗਾ, ਵੈੜ ਦੇ ਅਕੋਰਡਿੰਗ ਜੇ ਹਿਸਾਬ ਦੀ ਵੈੜ ਹੈਗੀ ਆ ਉਹ ਹਿਸਾਬ ਦਾ ਭਾਅ ਪੜਤਾ ਹੋਵੇਗਾ। ਸੋ ਚਾਹਵਾਨ ਵੀਰ ਤੁਸੀਂ ਜਿਹੜੇ ਕਿਸਾਨ ਵੀਰ ਕੋਈ ਛੋਟੀ ਵੈੜ ਖਰੀਦਣ ਦੇ ਚਾਹਵਾਨ ਹੋਣ ਤੇ ਤੁਸੀਂ ਇਹ ਵੈੜ ਵੀ ਖਰੀਦ ਸਕਦੇ ਹੋ। ਤੇ ਸਮਾਂ ਵੀਰ ਕਰੈਕਟ ਜਿਹੜਾ ਬਾਕੀ ਨੈਟ ਮਹੀਨਾ ਹੀ ਆ।
ਹਾਂਜੀ ਹਾਂਜੀ ਵੀਰ ਜੀ, ਮਹੀਨਾ ਹੀ ਰਹਿੰਦਾ ਇਹਦੇ ਸੂਣ ਚ।
ਠੀਕ ਆ।
ਹਾਂਜੀ, ਬਾਕੀ
ਆਹ ਫੇਸ ਦੀ ਕੁਆਲਿਟੀ ਵੇਖ ਲਓ ਜੀ, ਆਹ ਮੂੰਹ ਮੱਥਾ ਤੁਸੀਂ ਦੇਖੋ ਤੇ ਠੀਕ ਆ, ਤੋਰੀਏ ਜੀ ਇਹਨੂੰ। ਠੀਕ ਆ। ਹਜੇ ਜਿਹੜਾ ਦੋਸਤੋ ਤਕਰੀਬਨ ਲਾਏ ਤਾਂ ਪਸ਼ੂ ਜਿਹੜਾ ਨੇੜੇ ਜਾ ਕੇ ਪਊਗਾ, ਕਿਉਂਕਿ ਅਜੇ ਸਮਾਂ ਕਾਫੀ ਪਿਆ, ਮਹੀਨਾ ਇੱਕ ਪੂਰਾ ਸਮਾਂ ਪਿਆ ਹੈਗਾ। ਤੇ ਖਰੀਦ ਸਕਦੇ ਹੋ ਤੁਸੀਂ ਇਹ ਵੈੜ ਵੀ। ਤੇ ਨਿਸ਼ਾਨ ਭਾਈ ਕਿੰਨਾ ਕੁ ਮੁੱਲ ਇਹਦਾ ਫਿਰ?
ਵੀਰ ਜੀ ਇਹਦਾ ਪੰਦਰਾਂ ਹਜ਼ਾਰ ਮੁੱਲ ਆ।
ਪੰਦਰਾਂ ਹਜ਼ਾਰ ਹੈ।
ਹਾਂਜੀ, ਚੌਦਾਂ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਪੰਦਰਾਂ ਹਜ਼ਾਰ ਮੁੱਲ ਆ ਤੇ ਚੌਦਾਂ ਹਜ਼ਾਰ ਲਾਸਟ ਲੈ ਦੇ ਆ। ਤੇ ਥਣ ਦਿਖਾ ਦਿੰਦੇ ਜੀ,
ਨਹੀਂ ਕੋਈ ਗੱਲ ਨਹੀਂ।
ਆਹ ਕਰੋ ਚੈੱਕ ਜੀ। ਆਹ ਦੇਖੋ ਜੀ, ਚਾਰੇ ਥਣ ਦੋਸਤੋ, ਚਾਰੇ ਥਣ ਵਿੱਥ ਵਿਰਲ ਪੂਰੀ ਹੈਗੀ ਆ, ਕੋਈ ਗੱਲ ਨਹੀਂ ਜੀ।
ਚੱਲ।
ਠੀਕ ਆ। ਆਹ ਦੇਖੋ ਬੈਕ ਸਾਈਡ ਤੋਂ। ਅੱਛਾ ਨਿਸ਼ਾਨ ਭਾਈ, ਇੱਕ ਸੰਪਰਕ ਨੰਬਰ ਵੀ ਆਪਣੇ ਜ਼ਰੂਰ ਦੱਸ ਦਈਏ ਜੀ।
ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।